ਹੈਲੋ ਜੀ, sat sri akal ਜੀ ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ? ਹਾਂਜੀ, ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਖੁਸ਼ ਰੱਖਣ। ਤੇ ਆਪਾਂ ਕਰਨ ਲੱਗੇ ਹਾਂ ਜੀ ਅੱਜ ਦੀ ਵੀਡੀਓ ਸ਼ੁਰੂ। ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ ਤੇ ਇੱਥੇ ਸਵੇਰ ਦਾ ਟਾਈਮ ਸੀਗਾ ਜੀ, ਮਾਰਨਿੰਗ ਟਾਈਮ ਸੀਗਾ ਜੀ। ਤੇ ਆਪਾਂ ਇਸ ਤੋਂ ਪਹਿਲਾਂ ਜਿਹੜੀ ਸੰਨੀ ਵਗੈਰਾ ਕਰ ਲਈ ਸੀਗੀ ਤੇ ਉਸ ਤੋਂ ਬਾਅਦ ਫਿਰ ਆਪਾਂ ਹੁਣ ਇੱਥੇ ਹਰੇ ਰਲਾ ਰਹੇ ਸੀਗੇ ਵਿੱਚ। ਤੇ ਹਾਂਜੀ, ਤੁਹਾਨੂੰ ਪਲੀਜ਼ ਇੱਕ ਰਿਕਵੈਸਟ ਹੈ ਜੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਹਾਂਜੀ, ਹੁਣ ਮੈਂ ਇੱਥੇ ਸੰਨੀ ਰਲਾ ਰਹੀ ਸੀਗੀ ਤੇ ਸੌਰੀ, ਹਰੇ ਰਲਾ ਰਹੀ ਸੀ। ਸੰਨੀ ਪਹਿਲਾਂ ਜਿਹੜੀ ਕਰ ਲਈ ਸੀਗੀ, ਦਾਣਾ ਵਗੈਰਾ ਜੋ ਵੀ ਤੂੜੀ ਦੇ ਵਿੱਚ ਖਲ ਫੀਡ ਜੋ ਵੀ ਪਾਉਣਾ ਸੀਗਾ ਉਹ ਪਾ ਕੇ ਆਪਾਂ ਜਿਹੜਾ ਰਲਾਤਾ ਸੀਗਾ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਹੁਣ ਹਰੇ ਰਲਾ ਦਿੰਨੇ ਆ। ਹਰੇ ਰਲਾ ਕੇ ਫਿਰ ਇੱਥੇ ਮੱਝਾਂ ਨੂੰ ਬੰਨ੍ਹ ਦਿਆਂਗੇ ਤੇ ਆਪਾਂ ਬਾਹਰੋਂ ਗੋਹਾ ਵਗੈਰਾ ਜਿਹੜਾ ਉਹ ਚੱਕ ਦਿਆਂਗੇ, ਉੱਥੇ ਸੁੰਬਰ ਕੇ ਸਾਫ਼ ਕਰ ਲਾਂਗੇ। ਤੇ ਉਸ ਤੋਂ ਬਾਅਦ ਫਿਰ ਉਦੋਂ ਤੱਕ ਇਹ ਜਿਹੜਾ ਆਪਦਾ ਪੱਠੇ ਕੱਖ ਵਗੈਰਾ ਖਾ ਲੈਣਗੀਆਂ। ਉਸ ਤੋਂ ਬਾਅਦ ਫਿਰ ਮੈਂ ਇੱਧਰੋਂ ਅੰਦਰੋਂ ਸੁੰਬਰ ਕੇ ਇਹਨਾਂ ਨੂੰ ਨਵਾ ਦੂੰਗੀ। ਤੇ ਜਿਹੜੀ ਗਰਮੀ ਆ, ਗਰਮੀ ਨੇ ਅਖੀਰ ਕੀਤੀ ਹੋਈ ਆ, ਇੰਨੀ ਜ਼ਿਆਦਾ ਗਰਮੀ ਆ। ਆਸੇ ਪਾਸੇ ਸਾਰੇ ਕਿਤੇ ਸਾਡੇ ਨਾ ਇੱਧਰ ਮੀਂਹ ਪੈ ਗਿਆ ਤੇ ਪਰ ਸਾਡੇ ਜਿਹੜਾ ਮੀਂਹ ਦਾ ਨਾਮੋ ਨਿਸ਼ਾਨ ਹੀ ਨਹੀਂ ਹੈਗਾ, ਬਿਲਕੁਲ ਵੀ ਨਹੀਂ ਹੈਗਾ। ਉਸ ਦਿਨ ਵੀ ਮੈਂ ਦੇਖਿਆ, ਕਈ ਥਾਵਾਂ 'ਤੇ ਮੈਂ ਸੁਣੀ, ਜਿਵੇਂ ਨਿਊਜ਼ ਵੀ ਦੇਖੀ ਹੈ ਨਾ ਅਤੇ ਵੀਡੀਓ ਵਗੈਰਾ ਮੈਂ ਦੇਖੀਆਂ ਹੈ ਨਾ, ਇੱਕ ਦੋ ਭੈਣਾਂ ਦੇ ਮੈਂ ਵਲੋਗ ਵੀ ਦੇਖੇ ਅਤੇ ਉਹ ਕਹੀ ਜਾਣ ਵੀ ਸਾਡੇ ਮੀਂਹ ਆਇਆ, ਅਤੇ ਪਰ ਬਿਲਕੁਲ ਵੀ ਮੈਂ ਕਹਿੰਦੀ ਵੀ ਸਾਡੇ ਮੀਂਹ ਨਹੀਂ ਆਇਆ, ਸਾਡੇ ਤਾਂ ਹਨੇਰੀ ਹੋਈ ਆਈ। ਪਤਾ ਨਹੀਂ ਕਿਉਂ ਸਾਡੇ ਤਾਂ ਮੀਂਹ ਨਹੀਂ ਆਇਆ ਬਿਲਕੁਲ ਵੀ। ਸਾਰੇ ਕਿਤੇ ਥੋੜ੍ਹਾ, ਕਿਤੇ ਜ਼ਿਆਦਾ, ਕਿਤੇ ਥੋੜ੍ਹਾ ਹੈ ਨਾ, ਹਰ ਇੱਕ ਜਗ੍ਹਾ ਪੈ ਗਿਆ, ਪਰ ਪਤਾ ਨਹੀਂ ਕਿਉਂ ਸਾਡੇ ਤਾਂ ਮੀਂਹ ਆਇਆ ਹੀ ਨਹੀਂ, ਸਾਡੇ ਤਾਂ ਹਨੇਰੀ ਹੋਈ ਆਉਂਦੀ ਆ ਜਦੋਂ ਵੀ ਆਉਂਦੀ ਆ। ਤੇ ਹਾਂਜੀ, ਲਓ ਜੀ, ਹੁਣ ਉੱਧਰੋਂ ਆਪਾਂ ਜਿਹੜਾ ਕੰਮ ਸੀਗਾ ਉਹ ਖਤਮ ਕਰ ਚੁੱਕੇ ਸੀਗੇ ਤੇ ਹੁਣ ਮੈਂ ਆ ਗਈ ਸੀ ਇੱਧਰ ਅੰਦਰ ਝਾੜੂ ਲਾਉਣ ਵਾਸਤੇ। ਹੁਣ ਮੈਂ ਇੱਥੇ ਲਗਾ ਰਹੀ ਸੀਗੀ ਝਾੜੂ। ਤੇ ਤੁਸੀਂ ਹੁਣ ਦੇਖ ਰਹੇ ਹੋਵੋਗੇ ਇੱਥੇ ਮਿੱਟੀ ਇੰਨੀ ਜ਼ਿਆਦਾ ਏ, ਕਿਉਂਕਿ ਮਿੱਟੀ ਜਿਹੜੀ ਜ਼ਿਆਦਾ ਇਸ ਕਰਕੇ ਆ ਕਿਉਂਕਿ ਤੇ ਮਿੱਟੀ ਇਸ ਕਰਕੇ ਆ ਜੀ ਇੱਥੇ, ਕਿਉਂਕਿ ਆਪਣਾ ਇੱਕ ਤਾਂ ਵਿਹੜਾ ਕੱਚਾ ਏ ਤੇ ਇੱਕ ਨਾ ਸੜਕ ਦੇ ਨੇੜੇ ਘਰ ਹੋਣ ਕਾਰਨ ਇੰਨੀ ਮਿੱਟੀ ਉੱਡਦੀ ਆ, ਇੰਨੀ ਮਿੱਟੀ ਆਉਂਦੀ ਆ, ਹੱਦੋਂ ਵੱਧ ਹੀ ਮਿੱਟੀ ਆਉਂਦੀ ਆ। ਜਦੋਂ ਵੀ ਝਾੜੂ ਲਗਾਉਂਦੀ ਆ ਤੇ ਇੰਨੀ ਹੀ ਮਿੱਟੀ ਨਿਕਲਦੀ ਆ। ਤੇ ਨਾਲੇ ਪਤਾ ਨਹੀਂ ਵੀ ਮੈਂ ਦੋ ਤਿੰਨ ਵਾਰੀ ਤਾਂ ਝਾੜੂ ਮੈਂ ਲਗਾ, ਜਿਵੇਂ ਹੁਣ ਸੁਬਾਹ ਝਾੜੂ ਲਗਾ ਕੇ ਪੋਚਾ ਲਾਤਾ, ਉਸ ਤੋਂ ਬਾਅਦ ਮੈਂ ਸਾਰਾ ਜਦੋਂ ਕੰਮ ਖਤਮ ਕਰ ਲਿਆ, ਉਸ ਤੋਂ ਬਾਅਦ ਮੈਂ ਇੱਕ ਵਾਰੀ ਫੇਰ ਝਾੜੂ ਲਾਉਂਗੀ ਕਿ ਐਵੇਂ ਹੋ ਜਾਂਦਾ ਵੀ ਦਿਨੇ ਕੋਈ ਆ ਜਾਂਦਾ ਤੇ ਫਿਰ ਮੈਨੂੰ ਨਾ ਬਸ ਆਦਤ ਹੀ ਬਣੀ ਪਈ, ਮੈਨੂੰ ਐਂ ਲੱਗਦਾ ਹੁੰਦਾ ਵੀ ਗੰਦਾ ਜਿਹਾ ਘਰ ਚੰਗਾ ਨਹੀਂ ਲੱਗਦਾ। ਤੇ ਫਿਰ ਮੈਂ ਫੇਰ ਫੇਰ ਝਾੜੂ ਲਾਉਣਾ, ਕਿਉਂਕਿ ਮੈਨੂੰ ਐਂ ਹੁੰਦਾ ਵੀ ਮਿੱਟੀ ਇੱਥੇ ਮਿੱਟੀ ਆ। ਤੇ ਮੈਂ ਫੇਰ ਝਾੜੂ ਲਗਾਤਾ, ਸ਼ਾਮ ਨੂੰ ਫੇਰ ਝਾੜੂ ਲਗਾਤਾ। ਪਰ ਕੀ ਕਰੀਏ, ਵਿਹੜਾ ਕੱਚਾ ਕਰਕੇ ਤੇ ਮਿੱਟੀ ਆਉਂਦੀ ਵੀ ਬਾਹਲੀ ਹੈ। ਤੇ।
ਤੇ ਹੁਣ ਮੈਂ ਆ ਗਈ ਸੀ ਜੀ ਇਸ ਰੂਮ ਦੇ ਵਿੱਚ, ਬੈੱਡਰੂਮ ਦੇ ਵਿੱਚ। ਇੱਥੇ ਮੈਂ ਝਾੜੂ ਲਾ ਲਾਂ ਤੇ ਝਾੜੂ ਲਗਾ ਕੇ ਉਸ ਤੋਂ ਬਾਅਦ ਫਿਰ ਡਸਟਿੰਗ ਵਗੈਰਾ ਦਾ ਕੰਮ ਜਿਹੜਾ ਹੋਊਗਾ, ਫਿਰ ਮੈਂ ਜਿਵੇਂ ਬੈੱਡ ਦਾ ਢੋਅ ਵਗੈਰਾ ਹੋ ਗਿਆ, ਸੋਫੇ ਹੋ ਗਏ, ਸ਼ੋਕੇਸ ਵਗੈਰਾ ਹੋ ਗਿਆ, ਸ਼ੀਸ਼ੇ ਵਗੈਰਾ ਟੋਟਲ ਸਾਰੇ ਬਾਅਦ ਵਿੱਚ ਸਾਫ਼ ਕਰੂੰਗੀ ਝਾੜੂ ਲਾ ਕੇ, ਉਸ ਤੋਂ ਬਾਅਦ ਫਿਰ ਪੋਚਾ ਲਾਉਂਗੀ। ਤੇ ਬਾਕੀ ਹੁਣ ਤਾਂ ਛੁੱਟੀਆਂ ਵੀ ਬੱਚਿਆਂ ਦੀਆਂ ਜਿਹੜੀਆਂ ਉਹ ਖਤਮ ਹੋ ਚੁੱਕੀਆਂ, ਸਮਝ ਲਓ ਬਸ ਇੱਕ ਦੋ ਦਿਨ ਰਹਿ ਗਏ। ਤੇ ਫਿਰ ਤਾਂ ਸਵੇਰ ਦੇ ਇਸ ਟਾਈਮ ਹੁਣ ਤਾਂ ਥੋੜ੍ਹਾ ਜਿਹਾ ਐਵੇਂ ਆ ਕਿ ਬੱਚਿਆਂ ਨੂੰ ਤਿਆਰ ਨਹੀਂ ਕਰਨਾ, ਬੱਚੇ ਨੂੰ ਤਿਆਰ ਵੀ ਨਹੀਂ ਕਰਨਾ ਹੈ ਨਾ, ਉਹਦੀ ਵਰਦੀ ਵਗੈਰਾ ਪ੍ਰੈਸ ਵੀ ਨਹੀਂ ਕਰਨੀ ਹੈਗੀ ਤੇ ਇਹ ਰੋਟੀ ਵਗੈਰਾ ਵੀ ਨਹੀਂ ਬਣਾਉਣੀ ਗੀ ਬੱਚੇ ਲਈ, ਕੋਈ ਸਬਜ਼ੀ ਨਹੀਂ ਬਣਾਉਣੀ ਹੈ ਨਾ। ਕਿ ਆਪਾਂ ਆਪ ਜਿਹੜਾ ਵੀ ਜਿਵੇਂ ਰੋਟੀ ਸਬਜ਼ੀ ਬਣਾਉਣੀ ਆ ਤਾਂ ਜੇ 10 ਮਿੰਟ ਆਪਾਂ ਲੇਟ ਵੀ ਹੋ ਜਾਂਗੇ ਤਾਂ ਵੀ ਕੋਈ ਚੱਕਰ ਨਹੀਂ, ਪਰ ਹੁਣ ਤਾਂ 1 ਤਰੀਕ ਤੋਂ ਤਾਂ ਫਿਰ ਜਿਹੜਾ ਸਵੇਰ ਦੇ ਟਾਈਮ 'ਤੇ ਆਪਾਂ ਨੂੰ ਕੰਮ ਦੀ ਬਹੁਤ ਹੀ ਜ਼ਿਆਦਾ ਕਾਹਲ ਹੋ ਜਾਣੀ ਹੈ। ਤੇ ਵੈਸੇ ਤਾਂ ਹੁਣ ਵੀ ਆਪਾਂ ਕੋਈ ਲੇਟ ਨਹੀਂ ਉੱਠਦੇ ਗੇ, ਉੱਠਦੀ ਤਾਂ ਮੈਂ ਹੁਣ ਵੀ 3:30, 3:15, 3:30 ਵਜੇ ਸਵੇਰੇ ਉੱਠ ਜਾਂਦੀ ਹਾਂ। ਤੇ ਪਰ ਇਸ ਤੋਂ ਜ਼ਿਆਦਾ ਹੁਣ ਜਿਹੜਾ ਜਲਦੀ ਉੱਠਿਆ ਵੀ ਨਹੀਂ ਜਾਂਦਾ ਹੈਗਾ, ਤੇ ਉੱਠੂੰਗੀ ਤਾਂ ਮੈਂ ਇੰਨੇ ਵਜੇ ਹੀ। ਤੇ ਚਲੋ ਕੋਈ ਗੱਲ ਨਹੀਂ, ਇੱਕ ਘੰਟਾ ਹੋਰ ਆਪਾਂ ਲੇਟ ਕੰਮ ਕਰ ਲਿਆ ਕਰਾਂਗੇ, ਹੋਰ ਲੇਟ ਹੋ ਜਾਇਆ ਕਰੂਗਾ, ਕਿਉਂਕਿ ਐਵੇਂ ਹੋ ਜਾਂਦਾ ਫਿਰ ਉੱਧਰੋਂ ਮੱਝਾਂ ਦਾ ਕੰਮ ਜਿਹੜਾ ਖਤਮ ਕਰਕੇ ਉਸ ਤੋਂ ਬਾਅਦ ਫਿਰ ਬੱਚੇ ਨੂੰ ਤਿਆਰ ਕਰਨਾ ਹੈ ਨਾ, ਬੱਚੇ ਦੀ ਰੋਟੀ ਸਬਜ਼ੀ ਬਣਾਉਣੀ। ਤੇ ਫਿਰ ਸਰਦੀਆਂ ਦੇ ਵਿੱਚ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਸਰਦੀਆਂ ਦੇ ਵਿੱਚ ਐਵੇਂ ਹੁੰਦਾ ਕਿ ਇੱਕ ਤਾਂ ਐਵੇਂ ਨਹੀਂ ਹੁੰਦਾ ਹੈ ਨਾ ਕਿ ਧੁੱਪ ਚੜੂਗੀ ਤੇ ਆਪਾਂ ਵੀ ਜਲਦੀ ਕੰਮ ਕਰੀਏ, ਕਿਉਂਕਿ ਉਦੋਂ ਤਾਂ ਛੋਟੇ ਛੋਟੇ ਦਿਨ ਹੁੰਦੇ ਆ ਤੇ ਪੂਰਾ ਦਿਨ ਲੰਘ ਜਾਂਦਾ ਹੈ ਨਾ, ਤੇ ਕੰਮ ਕਰਨ 'ਚ ਕੋਈ ਪ੍ਰੋਬਲਮ ਵੀ ਨਹੀਂ ਆਉਂਦੀ ਗੀ। ਦਿਨ ਤਾਂ ਚਲੋ ਛੋਟੇ ਹੁੰਦੇ ਆ, ਸਾਰਾ ਦਿਨ ਲੰਘ ਜਾਂਦਾ, ਪਰ ਇੱਦਾਂ ਹੁੰਦਾ ਹੈ ਜੀ ਵੀ ਇਹ ਨਹੀਂ ਹੈਗਾ ਕਿ ਧੁੱਪ ਚੜ੍ਹ ਜੂਗੀ ਹੈ ਨਾ ਵੀ ਕੰਮ ਨਹੀਂ ਹੋਣਾ ਇਸ ਤੋਂ ਬਾਅਦ, ਵੀ ਧੁੱਪ ਚੜ੍ਹ ਗਈ ਤਾਂ ਫਿਰ ਔਖਾ ਹੋ ਜੂਗਾ, ਗਰਮੀ ਲੱਗੂਗੀ। ਤੇ ਬਾਕੀ ਸਬਜ਼ੀ ਵਗੈਰਾ ਦਾ ਵੀ ਨਹੀਂ ਹੁੰਦਾ ਕਿ ਮੇਥਿਆਂ ਵਾਲੇ ਪਰੌਂਠੇ ਬਣਾ ਦਿਓ ਬੱਚੇ ਨੂੰ, ਚਾਹੇ ਸਕੂਲ ਵਾਸਤੇ ਆਲੂ ਵਾਲੇ ਪਰੌਂਠੇ ਬਣਾ ਦਿਓ, ਮੂਲੀ ਵਾਲੇ ਪਰੌਂਠੇ ਬਣਾ ਦਿਓ, ਕਿਸ ਤਰ੍ਹਾਂ ਵੀ ਹੈ ਨਾ। ਜਾਂ ਜੇ ਸ਼ਾਮ ਨੂੰ ਆਪਾਂ ਸਬਜ਼ੀ ਬਣਾਈ ਆ, ਜਿਵੇਂ ਸੁੱਕੀ ਸਬਜ਼ੀ ਸ਼ਾਮ ਨੂੰ ਬਣਾਈ ਆ, ਤਾਂ ਉਹ ਸਬਜ਼ੀ ਵੀ ਆਪਾਂ ਸਵੇਰੇ ਟਿਫਨ ਦੇ ਵਿੱਚ ਹੈ ਨਾ ਪਾ ਸਕਦੇ ਹਾਂ, ਜਿੰਨਾ ਵੀ ਆਪਣੇ ਤੋਂ ਸਵੇਰ ਦੇ ਟਾਈਮ 'ਤੇ ਬਣੂਗੀ। ਤੇ ਹੁਣ ਜਿਹੜਾ ਸਭ ਤੋਂ ਵੱਡੀ ਪ੍ਰੋਬਲਮ ਮੇਨ ਜਿਹੜੀ ਹੈਗੀ ਆ, ਟਿਫਨ ਦੀ ਪ੍ਰੋਬਲਮ ਹੁੰਦੀ ਆ, ਕਿਉਂਕਿ ਹੁਣ ਸਬਜ਼ੀਆਂ ਜਿਹੜੀਆਂ ਨੇ ਉਹ ਬੱਚੇ ਖਾਂਦੇ ਨਹੀਂ, ਕੀ ਕਰੀਏ ਜੀ। ਨਾ ਤਾਂ ਅਰਸ਼ਨੂਰ ਭਿੰਡੀਆਂ ਦੀ ਸਬਜ਼ੀ ਚੱਜ ਨਾਲ ਖਾਂਦਾ, ਨਾ ਕੋਈ ਸ਼ਿਮਲਾ ਮਿਰਚ ਵਗੈਰਾ ਖਾਂਦਾ ਹੈ ਨਾ। ਸੁੱਕੀਆਂ ਸਬਜ਼ੀਆਂ ਜਿਹੜੀਆਂ ਟਿਫਨ ਦੇ ਵਿੱਚ ਆਪਾਂ ਪਾਉਂਦੇ ਹਾਂ ਜ਼ਿਆਦਾਤਰ, ਤੇ ਉਹ ਫਿਰ ਬੱਚੇ ਖਾਂਦੇ ਨਹੀਂ ਗੇ। ਬਸ ਪ੍ਰੋਬਲਮ ਇਹੀ ਆਉਂਦੀ ਆ ਹੁਣ ਜ਼ਿਆਦਾਤਰ ਮੈਨੂੰ। ਤੇ ਫਿਰ ਮੈਨੂੰ ਹਰ ਰੋਜ਼ ਡੇਲੀ ਇਹੀ ਹੁੰਦਾ ਬਸ ਵੀ ਮੈਂ ਕੀ ਬਣਾ ਕੇ ਦੇਵਾਂ ਇਹਨੂੰ।
ਅਤੇ ਉਹ ਜ਼ਿਆਦਾਤਰ ਖਾਂਦਾ ਹੈ ਦਾਲਾਂ ਵਗੈਰਾ ਜ਼ਿਆਦਾਤਰ ਖਾਂਦਾ ਹੈ, ਅਤੇ ਦਾਲਾਂ ਵਗੈਰਾ ਹੁਣ ਟਿਫਨ ਦੇ ਵਿੱਚ ਨਹੀਂ ਸੂਤ ਆਉਂਦੀਆਂ ਹੈ ਨਾ, ਸਹੀ ਨਹੀਂ ਰਹਿੰਦੀਆਂ ਗੀਆਂ। ਅਤੇ ਚਲੋ ਜੀ, ਹੁਣ ਇੱਥੇ ਝਾੜੂ ਵੀ ਲੱਗ ਚੁੱਕਿਆ ਸੀਗਾ ਅਤੇ ਉਸ ਤੋਂ ਬਾਅਦ ਫਿਰ ਆਪਾਂ ਬਾਹਰ ਵਿਹੜੇ 'ਚ ਬੁੱਕਰ ਲਾਉਂਦੇ ਹਾਂ, ਯਾਨੀ ਕਿ ਵਿਹੜਾ ਸੁੰਬਰਦੇ ਹਾਂ। ਇੱਕ ਇੱਥੇ ਪ੍ਰੋਬਲਮ ਇਹ ਆ ਰਹੀ ਆ, ਬਾਕੀ ਸਾਰੀ ਫਰਸ਼ ਬਹੁਤ ਸੋਹਣੀ ਪਈ ਆ ਅਤੇ ਪਰ ਪਤਾ ਨਹੀਂ। ਹਾਂਜੀ, ਅਤੇ ਬਾਕੀ ਨਾ ਕੋਈ ਜਮਾਂ ਬਿਲਕੁਲ ਵੀ ਫਰਸ਼ ਨਹੀਂ ਖਰਾਬ ਹੋਏਗੀ, ਪਰ ਇਹ ਇੱਧਰੋਂ ਬਾਰ ਦੇ ਸਾਹਮਣੇ ਆ ਜਿਹੜੇ ਤੁਸੀਂ ਦੇਖ ਰਹੇ, ਇੰਨੀ ਕੁ ਫਰਸ਼ ਪਤਾ ਨਹੀਂ ਕਿਉਂ ਖਰਾਬ ਹੋਈ। ਅਤੇ ਹੁਣ ਪਤਾ ਨਹੀਂ ਕਿ ਸ਼ਾਇਦ ਉਦੋਂ ਜਿਹੜੀ ਇਹ ਭਰਤ ਸੀ, ਸੱਜਰੀ ਭਰਤ ਪਈ ਸੀਗੀ ਹੈ ਨਾ, ਉਹਦੇ ਕਾਰਨ ਹੋਈ ਕਿ ਪਤਾ ਨਹੀਂ ਪਾਣੀ ਮਾੜੇ ਆ ਕੁਛ, ਕੀ ਚੱਕਰ ਆ ਹੈ ਨਾ, ਵੀ ਇਹ ਫਰਸ਼ ਜਿਹੜੀ ਇੰਨੀ ਕਿੱਥੋਂ ਖਰਾਬ ਹੋ ਗਈ। ਅਤੇ ਬਾਕੀ ਕੋਈ ਗੱਲ ਨਹੀਂ, ਇੱਥੇ ਵੈਸੇ ਆਪਾਂ ਪੱਥਰ ਲਗਾਵਾਂਗੇ, ਪਰ ਹਜੇ ਤਾਂ ਨਹੀਂ ਲਗਾਉਂਦੇ ਕਿਉਂਕਿ ਹਾਲੇ ਵਿਹੜੇ ਦੇ ਵਿੱਚ ਵੀ ਆਪਣੇ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਆਪਣਾ ਜਿਹੜਾ ਇਹ ਘਰ ਹੈ, ਇਹ ਥੋੜ੍ਹਾ ਜਿੱਦਾਂ ਕਿ ਉੱਚਾ ਹੈ ਨਾ, ਅਤੇ ਵਿਹੜਾ ਆਪਣਾ ਜਿਹੜਾ ਨੀਵਾਂ ਹੈ। ਵੈਸੇ ਸੜਕ ਦੇ ਨਾਲੋਂ ਤਾਂ ਵਿਹੜਾ ਜਿਹੜਾ ਬਹੁਤ ਉੱਚਾ ਹੈ, ਪਰ ਹੈ ਨਾ ਇੱਦਾਂ ਕਮਰਿਆਂ ਦੇ ਨਾਲੋਂ ਜਾਣੀ ਕਿ ਨੀਵਾਂ ਹੈ। ਅਤੇ ਹੁਣ ਆਪਾਂ ਫਿਰ ਪਹਿਲਾਂ ਨਾ ਵਿਹੜੇ ਦੇ ਵਿੱਚ ਭਰਤ ਪਾ ਕੇ ਅਤੇ ਇਹਦੇ ਬਰਾਬਰ ਕਰਕੇ ਵਿਹੜੇ 'ਚ ਫਰਸ਼ ਲਗਾਉਣੀ ਆ, ਵਿਹੜੇ 'ਚ ਫਰਸ਼ ਲਾਵਾਂਗੇ। ਉਸ ਤੋਂ ਬਾਅਦ ਫਿਰ ਹੈ ਨਾ ਅੰਦਰਾਂ ਦਾ ਫਿਰ ਕਰਾਂਗੇ, ਕਿਉਂਕਿ ਅਜੇ ਇੱਥੇ ਦਾ ਟਾਈਮ ਪਾਸ ਹੁੰਦਾ, ਪਰ ਵਿਹੜੇ ਦੇ ਬਾਹਲੀ ਮੁਸ਼ਕਲ ਹੋਈ ਪਈ ਹੈ। ਅਤੇ ਚਲੋ ਕੋਈ ਗੱਲ ਨਹੀਂ, ਪਰਮਾਤਮਾ ਹੌਲੀ ਹੌਲੀ ਸਾਥ ਦੇਊਗਾ, ਮਿਹਨਤ ਕਰਾਂਗੇ। ਅਤੇ ਲਓ ਜੀ, ਹੁਣ ਅੰਦਰੋਂ ਦਾ ਜਿਹੜਾ ਝਾੜੂ ਦਾ ਕੰਮ ਸੀ, ਅੰਦਰੋਂ ਮੈਂ ਝਾੜੂ ਲਗਾ ਲਿਆ ਸੀਗਾ, ਕੰਮ ਖਤਮ ਹੋ ਚੁੱਕਿਆ ਸੀ। ਹੁਣ ਮੈਂ ਇੱਥੇ ਆ ਗਈ ਸੀਗੀ ਬਾਹਰ ਵਿਹੜੇ ਦੇ ਵਿੱਚ, ਯਾਨੀ ਕਿ ਹੁਣ ਮੈਂ ਇੱਥੇ ਚੌਂਤਰੇ 'ਚ ਲਗਾ ਕੇ ਝਾੜੂ, ਫਿਰ ਉਸ ਤੋਂ ਬਾਅਦ ਵਿਹੜੇ ਦੇ ਵਿੱਚ ਲਗਾ ਕੇ ਝਾੜੂ। ਅਤੇ ਇੱਥੇ ਹੁਣ ਮੈਂ ਇਹ ਕਵਰ ਕਰ ਰਹੀ ਸੀਗੀ ਕੂਲਰ ਦੇ ਉੱਪਰ, ਸੋਰੀ ਕਵਰ ਜਿਹੜਾ ਚੜ੍ਹਾ ਰਹੀ ਸੀਗੀ। ਅਤੇ ਇਹ ਨਾ ਮੈਂ ਇੱਥੇ ਦੇਖ ਰਹੀ ਸੀ, ਹੁਣ ਤੁਸੀਂ ਵੀ ਦੇਖ ਰਹੇ ਹੋਵੋਗੇ, ਦੇਖਿਓ ਧੁੱਪ ਦਾ ਜਿਹੜਾ ਇੰਨਾ ਫਰਕ ਪੈ ਗਿਆ, ਇੰਨੀ ਤੇਜ਼ ਧੁੱਪ ਹੁੰਦੀ ਆ ਕਿ ਆ ਇਸ ਸਾਈਡ ਤੋਂ ਨਾ। ਹਾਂਜੀ, ਇਹ ਨਾ ਇੱਧਰਲੀ ਸਾਈਡ ਜਿੱਥੇ ਤਾਂ ਧੁੱਪ ਪੈ ਰਹੀ ਸੀਗੀ ਹੈ ਨਾ, ਅਤੇ ਉਸ ਸਾਈਡ ਤੋਂ ਨਾ ਕਲਰ ਚੇਂਜ ਹੋ ਗਿਆ ਕੱਪੜੇ ਦਾ। ਅਤੇ ਸਾਈਡਾਂ 'ਤੇ ਹੁਣ ਜਿੱਦਾਂ ਕਿ ਨਹੀਂ ਇੰਨੀ ਧੁੱਪ ਪੈਂਦੀ ਗੀ ਅਤੇ ਉੱਥੋਂ ਕਲਰ ਵਧੀਆ ਪਿਆ, ਅਤੇ ਉੱਪਰਲੀ ਸਾਈਡ ਤੋਂ ਜਿਹੜਾ ਇਹਦਾ ਕਵਰ ਦਾ ਕਲਰ ਆ ਉਹ ਖਰਾਬ ਹੋ ਗਿਆ। ਅਤੇ ਹਾਂਜੀ, ਲਓ ਜੀ, ਹੁਣ ਮੈਂ ਇੱਥੇ ਵਿਹੜੇ ਦੇ ਵਿੱਚ ਬੁੱਕਰ ਲਾ ਲਾਂ, ਯਾਨੀ ਕਿ ਇੱਧਰੋਂ ਸੁੰਬਰ ਲਾਂ, ਇੱਧਰ ਦੀ ਸਾਫ਼ ਸਫਾਈ ਵੀ ਜ਼ਰੂਰੀ ਹੈ। ਅਤੇ ਇੱਥੇ ਵੀ ਪ੍ਰੋਬਲਮ ਇਹੀ ਆ ਬਸ ਵੀ ਇਹ ਜਿਹੜੀ ਇੱਟਾਂ ਏ, ਇਹ ਵਿੱਥ ਜਿਹੀ ਇਹਦੇ 'ਚ ਬਣੀ ਹੋਈ ਆ ਨਾ, ਜਾਣੀ ਜ਼ਿਆਦਾ ਦਰਾਰਾਂ ਜਿਹੀਆਂ ਬਣੀਆਂ ਹੋਈਆਂ ਨੇ। ਅਤੇ ਫਿਰ ਇਹ ਨਾ ਮੈਂ ਜ਼ਿਆਦਾਤਰ ਤਾਂ ਵੈਸੇ ਮੈਂ ਇੱਥੋਂ ਧੋ ਦਿੰਦੀ ਹੁੰਦੀ ਹਾਂ।
ਕਿਉਂਕਿ ਨਾ ਤਾਂ ਇਹਦੇ 'ਤੇ ਪੋਚਾ ਲੱਗਦਾ ਹੈ ਅਤੇ ਨਾ ਇਹਦੇ 'ਤੇ ਜਿੱਦਾਂ ਇੱਦਾਂ ਮੈਂ ਹੁਣ ਬੋਕਰ ਲਗਾਉਂਦੀ ਹਾਂ ਤਾਂ ਬਹੁਤ ਟਾਈਮ ਲੱਗ ਜਾਂਦਾ। ਇੰਨੇ ਕੁ ਜਗ੍ਹਾ ਦੇ ਵਿੱਚ ਹੀ ਇੰਨਾ ਟਾਈਮ ਲੱਗ ਜਾਂਦਾ ਬਹੁਤ ਜ਼ਿਆਦਾ ਵੀ, ਕਿਉਂਕਿ ਵਿੱਥਾਂ ਦੇ ਵਿੱਚੋਂ ਕੂੜਾ ਕੱਢਣਾ, ਜੇ ਨਹੀਂ ਕੱਢਦੇ ਚੰਗੀ ਤਰ੍ਹਾਂ ਤਾਂ ਫਿਰ ਉਹ ਚੰਗਾ ਨਹੀਂ ਲੱਗਦਾ ਹੈ ਨਾ। ਅਤੇ ਜੇ ਜ਼ਿਆਦਾ ਜਿੱਦਾਂ ਹੈ ਨਾ ਤਾਂ ਫਿਰ ਉਹ ਟਾਈਮ ਬਹੁਤ ਲੱਗ ਜਾਂਦਾ। ਇਸ ਕਰਕੇ ਨਾ ਮੈਂ ਜਿੱਦਾਂ ਬਾਹਲਾ ਜ਼ਿਆਦਾ ਉਹ ਨਹੀਂ ਕਰਦੇ, ਫਿਰ ਮੈਂ ਨਾ ਥੋੜ੍ਹਾ ਜਿਹਾ ਧੋ ਦਿੰਦੀ ਹੁੰਦੀ ਹਾਂ ਇੱਧਰਲੀ ਸਾਈਡ ਤੋਂ। ਮੈਨੂੰ ਐਂ ਹੁੰਦਾ ਕਿ ਇਹਦੇ 'ਚ ਵਿੱਥਾਂ ਤਾਂ ਬਣੀਆਂ ਹੀ ਆ, ਇਹ ਤਾਂ ਪੱਟਣੀ ਤਾਂ ਪੈਣੀਆਂ ਹੀ ਇੱਟਾਂ ਵੀ, ਇਹ ਕਿਹੜਾ ਐਂ ਆ ਕਿ ਫਰਸ਼ ਜ਼ਿਆਦਾ ਖਰਾਬ ਹੋ ਜੂਗੀ। ਕਿਉਂਕਿ ਮੈਨੂੰ ਅੰਦਰਲੀ ਫਰਸ਼ ਤੋਂ ਵੀ ਮੈਨੂੰ ਜ਼ਿਆਦਾਤਰ ਕਹਿ ਦਿੰਦੇ ਆ, ਕਹਿੰਦੇ ਕਿ ਤੂੰ ਜ਼ਿਆਦਾ ਉਹਨੂੰ ਪੋਚਾ ਲਾਉਂਦੀ ਆ, ਜ਼ਿਆਦਾ ਧੋਣੀ ਕਰਕੇ ਤਾਂ ਫਰਸ਼ ਜ਼ਿਆਦਾ ਖਰਾਬ ਹੋਈ ਆ। ਕਿਉਂਕਿ ਸਾਡੇ ਪਾਣੀ ਮਾੜੇ ਨੇ ਇੱਧਰ, ਪਾਣੀ ਮਾੜੇ ਕਰਕੇ ਅਤੇ ਫਿਰ ਉਹਦੇ ਕਰਕੇ ਵੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਹੈ। ਅਤੇ ਇੱਥੇ ਵੀਡੀਓ ਦੀ ਜਿਹੜੀ ਸਪੀਡ ਆ ਉਹ ਮੈਂ ਕਰਤੀ ਸੀ ਤੇਜ਼, ਕਿਉਂਕਿ ਫਿਰ ਵੀਡੀਓ ਜਿਹੜੀ ਆ ਬਹੁਤ ਜ਼ਿਆਦਾ ਵੱਡੀ ਹੋ ਜਾਣੀ ਸੀਗੀ। ਇਸ ਕਰਕੇ ਫਿਰ ਮੈਂ ਵੀਡੀਓ ਜਿਹੜੀ ਆ ਥੋੜ੍ਹੀ ਜਿਹੀ ਇਹਨੂੰ ਸਪੀਡ ਇਹਦੀ ਵਧਾ ਦਿੱਤੀ। ਅਤੇ ਕਿਉਂਕਿ ਜੇ ਮੈਂ ਉੱਦਾਂ A to Z ਜਿੰਨੇ ਵੀ ਮੇਰੇ ਸਵੇਰ ਤੋਂ ਲੈ ਕੇ ਹੈ ਨਾ ਦੁਪਹਿਰ ਤੱਕ ਲਾ ਲਓ, ਸ਼ਾਮ ਤੱਕ, ਜਾਣੀ ਕਿ ਪੂਰੇ ਦਿਨ ਦੇ ਜਿੱਦਾਂ ਮੈਂ ਪੂਰੀ ਇੱਦਾਂ ਵੀਡੀਓ ਬਣਾਉਣ ਲੱਗੀ ਤਾਂ ਫਿਰ ਤਾਂ ਉਹ ਚਾਰ ਪੰਜ ਉਹਦੇ ਪਾਰਟ ਬਣ ਜਾਣਗੇ। ਤਾਂ ਕਰਕੇ ਫਿਰ ਮੈਂ ਤੇ ਸਪੀਡ ਜਿਹੜੀ ਉਹਦੀ ਵਧਾ ਦਿੱਤੀ। ਅਤੇ ਇੱਧਰ ਆਪਣਾ ਜਿਹੜੇ ਹਰੇ ਸੀਗੇ, ਜਾਣੀ ਕਿ ਟੋਕਾ ਕੀਤਾ ਹੋਇਆ ਸੀਗਾ, ਉਹ ਬਚ ਗਏ ਸੀ, ਜਾਣੀ ਕਿ ਕਰਕੇ ਰੱਖ ਲਏ ਸੀ, ਸੋਰੀ। ਜਦੋਂ ਮੈਂ ਸਵੇਰੇ ਹਰੇ ਪਾਏ ਅਤੇ ਉਹ ਜ਼ਿਆਦਾ ਸੀਗੇ ਅਤੇ ਫਿਰ ਮੈਂ ਉਹ ਵੀ ਟੋਕਾ ਕਰਕੇ ਨਾ ਰੱਖ ਲਿਆ, ਕਿਉਂਕਿ ਕਈ ਵਾਰੀ ਨਾ ਇੱਦਾਂ ਹੁੰਦਾ ਸ਼ਾਮ 3 ਵਜੇ ਜਦੋਂ ਦੁਪਹਿਰ ਦੇ ਟਾਈਮ 'ਤੇ ਪਾਉਣੇ ਹੁੰਦੇ ਆ ਨਾ, ਤਾਂ ਲਾਈਟ ਬੰਦ ਹੋ ਜਾਂਦੀ ਆ। ਅਤੇ ਫਿਰ ਮੈਂ ਨਾ ਇੰਨੇ ਕੁ ਜਾਣੀ ਕਿ ਇਹ ਨਾ ਵੀ ਕੁਤਰ ਕੇ ਰੱਖ ਲਏ ਸੀਗੇ। ਮੈਂ ਹੈ ਨਾ ਵੀ ਜੇ ਲਾਈਟ ਬੰਦ ਹੋ ਗਈ ਤਾਂ ਫਿਰ ਮੈਨੂੰ ਸੌਖਾ ਹੋ ਜਾਊਗਾ, ਕਿਉਂਕਿ ਮੈਂ ਜਦੋਂ ਉਦੋਂ ਸੰਨੀ ਕੀਤੀ ਅਤੇ ਬਾਅਦ ਵਿੱਚ ਫਿਰ ਇਹ ਰਲਾ ਦੂੰਗੀ। ਅਤੇ ਲਓ ਜੀ, ਹੁਣ ਮੈਂ ਇੱਥੇ ਆ ਗਈ ਸੀਗੀ, ਮੈਂ ਲਾਉਣ ਲੱਗੀ ਸੀ ਪੋਚੇ। ਅਤੇ ਪਰ ਮੈਨੂੰ ਜਦੋਂ ਮੈਂ ਪੋਚੇ ਲਾਉਣ ਲੱਗੀ ਅਤੇ ਕਿਉਂਕਿ ਇਹ ਨਾ ਬੈੱਡ ਦੇ ਨੀਚੋਂ ਤੁਹਾਨੂੰ ਵੀ ਮੈਥੋਂ ਵੀ ਜਿਵੇਂ ਝਾੜੂ ਨਾਲ ਆਪਾਂ ਕੱਢਦੇ ਤਾਂ ਹੈਗੇ ਹਾਂ, ਪਰ ਉੱਦਾਂ ਮਿੱਟੀ ਜਿਵੇਂ ਕੂੜਾ ਵਗੈਰਾ ਨਹੀਂ ਨਿਕਲਦਾ, ਮਿੱਟੀ ਨਹੀਂ ਨਿਕਲਦੀ, ਹੋਰ ਤਾਂ ਕੂੜਾ ਇੰਨਾ ਕੀ ਹੋਣਾ। ਅਤੇ ਫਿਰ ਮੈਂ ਕਿਹਾ ਚੱਲ ਮੈਂ ਕਿਉਂਕਿ ਮੈਂ ਹਫ਼ਤੇ ਕੁ ਪਿੱਛੋਂ, ਰੋਜ਼ ਤਾਂ ਨਹੀਂ ਅਤੇ ਹਫ਼ਤੇ ਤੋਂ ਬਾਅਦ, ਹਫ਼ਤੇ ਤੋਂ ਤਿੰਨਾਂ ਚਾਰਾਂ ਦਿਨਾਂ ਤੋਂ ਲਾ ਲਓ, ਮੈਂ ਇੱਧਰ ਹੁਣ ਪੈਪ ਲਾ ਕੇ ਅਤੇ ਫਿਰ ਨਾ ਨੀਚੋਂ ਬੈੱਡ ਦੇ ਸਾਫ਼ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਫਿਰ ਇਹ ਪਾਣੀ ਇੱਦਾਂ ਪਾਣੀ ਜਦੋਂ ਡੋਲ੍ਹਦੇ ਹਾਂ ਤਾਂ ਫਿਰ ਸਾਰਾ ਜਿਵੇਂ ਮਿੱਟੀ ਵਗੈਰਾ ਨਿਕਲ ਜਾਂਦੀ ਆ। ਅਤੇ ਮੈਂ ਇੱਧਰੋਂ ਲਗਾ ਲਈ ਸੀਗੀ ਪੈਪ ਅਤੇ ਇੱਧਰੋਂ ਇੱਧਰਲੀ ਸਾਈਡ ਇੱਧਰ ਵੀ ਆਪਣੇ ਦੇਖੋ ਗੇਟ ਹੈਗਾ ਸਾਹਮਣੇ ਬਾਹਰ, ਅਤੇ ਇੱਧਰੋਂ ਮੈਂ ਪੈਪ ਲਾ ਕੇ ਅਤੇ ਇੱਦਾਂ ਫਿਰ ਬੈੱਡ ਦੇ ਨੀਚੋਂ ਕੱਢਤਾ ਸੀਗਾ ਸਾਰਾ ਮਿੱਟੀ ਵਗੈਰਾ ਜੋ ਵੀ ਸੀ ਸਾਰੀ ਨਿਕਲ ਗਈ ਸੀਗੀ। ਅਤੇ ਫਿਰ ਬਾਅਦ ਵਿੱਚ ਮੈਂ ਇੱਥੇ ਲਾਤਾ ਸੀਗਾ ਪੋਚਾ।
ਕਿਉਂਕਿ ਹੁਣ ਆਪਾਂ ਬਾਕੀ ਸਾਈਡਾਂ 'ਤੇ ਪੋਚਾ ਲੱਗ ਜਾਂਦਾ, ਹੁਣ ਬੈੱਡ ਦੇ ਨੀਚੇ ਜਾ ਕੇ ਨਾ ਤਾਂ ਪੋਚਾ ਲੱਗਦਾ ਏ ਅਤੇ ਨਾ ਝਾੜੂ ਨਾਲ ਵੀ ਇੰਨੀ ਜ਼ਿਆਦਾ ਮਿੱਟੀ ਨਹੀਂ। ਅਤੇ ਫਿਰ ਸਾਈਡਾਂ ਸਾਈਡਾਂ 'ਤੇ ਜਦੋਂ ਪੋਚਾ ਲਾਉਂਦੇ ਹਾਂ ਤਾਂ ਸਾਈਡਾਂ ਤੋਂ ਫਰਸ਼ ਜਿਹੜੀ ਉਹ ਸਾਫ਼ ਹੋ ਜਾਂਦੀ ਆ, ਅਤੇ ਸਾਹਮਣੇ ਜਿੱਦਾਂ ਕਿ ਨੀਚੇ ਬੈੱਡ ਦੇ ਹੈ ਨਾ, ਅਤੇ ਉਹ ਅਲੱਗ ਜਿਹਾ ਦਿਸੀ ਜਾਂਦਾ, ਉਹ ਇੱਕ ਡੱਬਾ ਜਿਹਾ ਹੀ ਬਣ ਜਾਂਦਾ। ਅਤੇ ਇਸ ਕਰਕੇ ਫਿਰ ਮੈਂ ਨਾ ਉੱਧਰੋਂ ਹਫ਼ਤੇ ਕੁ ਪਿੱਛੋਂ ਅਤੇ ਫਿਰ ਮੈਂ ਪੈਪ ਲਾ ਕੇ ਅਤੇ ਇੱਦਾਂ ਬੈੱਡ ਦੇ ਨੀਚੋਂ ਸਾਫ਼ ਕਰ ਦਿੰਦੀ ਹੁੰਦੀ ਪੈਪ ਦੇ ਨਾਲ, ਕਿਉਂਕਿ ਪੈਪ ਦੇ ਨਾਲ ਜਦੋਂ ਪ੍ਰੈਸ਼ਰ ਦੇ ਨਾਲ ਪਾਣੀ ਵੱਜਦਾ, ਫਿਰ ਮਿੱਟੀ ਵਗੈਰਾ ਸਾਰੀ ਜਿਹੜੀ ਆ ਉਹ ਨਿਕਲ ਜਾਂਦੀ ਹੈ। ਅਤੇ ਇਹਦੀ ਜਿਹੜੀ ਢਾਲ ਆ ਜਾਣੀ ਕਿ ਫਰਸ਼ ਦੀ, ਅਤੇ ਇੱਧਰ ਦੀ ਮੈਂ ਪੈਪ ਲਗਾਈ ਸੀਗੀ। ਆ ਸਾਹਮਣੇ ਤੁਸੀਂ ਪਰਦੇ ਦੇਖ ਰਹੇ ਹੋਵੋਗੇ, ਇੱਧਰ ਇੱਕ ਹੈ ਨਾ ਬਾਰ ਆ, ਅਤੇ ਉਸ ਗੇਟ ਵੱਲ ਜਾਣੀ ਕਿ ਇੱਧਰਲੀ ਸਾਈਡ ਨੂੰ ਢਾਲ ਆ ਇਸ ਕਮਰੇ ਦੀ ਫਰਸ਼ ਦੀ, ਅਤੇ ਉੱਧਰ ਨੂੰ ਪਾਣੀ ਨਿਕਲ ਜਾਂਦਾ। ਇਸ ਕਰਕੇ ਫਿਰ ਮੈਨੂੰ ਸੌਖਾ ਹੋ ਜਾਂਦਾ ਕਿਉਂਕਿ ਮੈਨੂੰ। ਹਾਂਜੀ, ਅਤੇ ਹੁਣ ਮੈਂ ਇੱਥੇ ਲਗਾ ਲਾਂ ਪੋਚਾ। ਅਤੇ ਇੱਥੇ ਹੋ ਤਾਂ ਮੇਰਾ ਬੁਰਾ ਹਾਲ ਹੀ ਗਿਆ ਸੀਗਾ, ਕਿਉਂਕਿ ਅੱਜ ਗਰਮੀ ਸੱਚੀ ਹੱਦੋਂ ਵੱਧ ਸੀਗੀ। ਅਤੇ ਇੱਕ ਪਹਿਲਾਂ ਵੀ ਜਦੋਂ ਮੈਂ ਪੱਠੇ ਪਾਉਂਦੀ ਸੀ, ਉੱਧਰ ਮੱਝਾਂ ਦਾ ਕੰਮ ਸੀਗਾ ਹੈ ਨਾ, ਅਤੇ ਉਸ ਟਾਈਮ 'ਤੇ ਜਿਹੜੇ ਮੇਰੇ ਕੱਪੜੇ ਇੱਦਾਂ ਬੁਰਾ ਹਾਲ ਹੋ ਗਿਆ ਸੀਗਾ ਹੈ ਨਾ, ਤੁਹਾਨੂੰ ਪਤਾ ਕੰਮ ਦੇ ਵਿੱਚ ਇੱਦਾਂ ਹੋ ਹੀ ਜਾਂਦਾ। ਅਤੇ ਫਿਰ ਮੈਂ ਕੱਪੜੇ ਚੇਂਜ ਕਰਕੇ ਅਤੇ ਉਸ ਤੋਂ ਬਾਅਦ ਕੱਪੜੇ ਮਸ਼ੀਨ 'ਚ ਮੈਂ ਪਾ ਤੇ ਸੀਗੇ ਧੋਣ ਵਾਸਤੇ, ਕਿਉਂਕਿ ਪਹਿਲਾਂ ਮੈਂ ਹੱਥੀਂ ਧੋਂਦੀ ਸੀ ਕੱਪੜੇ, ਪਰ ਅੱਜ ਤਾਂ ਮੈਂ ਮਸ਼ੀਨ 'ਚ ਪਾਏ ਆ, ਕਿਉਂਕਿ ਅੱਜ ਗਰਮੀ ਜ਼ਿਆਦਾ ਅਤੇ ਮੈਨੂੰ ਇਹ ਕਾਹਲ ਸੀ ਕਿ ਜਲਦੀ ਜਲਦੀ ਕੰਮ ਖਤਮ ਕਰਾਂ ਅਤੇ ਨਹਾ ਆਵਾਂ, ਕਿਉਂਕਿ ਚਿੱਤ ਕਾਹਲਾ ਪੈਣ ਲੱਗ ਜਾਂਦਾ ਹੈ ਜਦੋਂ ਇੱਦਾਂ ਹੁੰਦਾ। ਅਤੇ ਫਿਰ ਇਸ ਕਰਕੇ ਮੈਂ ਫਿਰ ਕੱਪੜੇ ਚੇਂਜ ਕੀਤੇ, ਕਿਉਂਕਿ ਮੱਝਾਂ ਵੱਲੋਂ ਆਣ ਕੇ ਮੈਨੂੰ ਹੁਣ ਜਿੱਦਣ ਗਰਮੀ ਜ਼ਿਆਦਾ ਹੁੰਦੀ ਆ ਤਾਂ ਕੱਪੜੇ ਚੇਂਜ ਕਰਨੇ ਪੈਂਦੇ ਆ, ਕਿਉਂਕਿ ਫਿਰ ਇੱਧਰ ਵੀ ਉਵੇਂ ਹੈ ਨਾ ਨਹੀਂ ਆ ਉਹ ਕੰਮ ਨਹੀਂ ਹੁੰਦਾ ਗਾ। ਫਿਰ ਮੈਂ ਕੱਪੜੇ ਚੇਂਜ ਕਰ ਲਏ ਸੀਗੇ, ਉਹ ਕੱਪੜੇ ਚੇਂਜ ਕਰਕੇ ਅਤੇ ਮੈਂ ਮਸ਼ੀਨ ਲਾਈ ਸੀ, ਅਤੇ ਲਾ ਕੇ ਫਿਰ ਮੈਂ ਇੱਧਰ ਆਪਦਾ ਸਾਫ਼ ਸਫਾਈ ਦਾ ਕੰਮ ਜਿਹੜਾ ਸ਼ੁਰੂ ਕਰਤਾ ਸੀਗਾ। ਅਤੇ ਹੁਣ ਮੈਂ ਜਲਦੀ ਜਲਦੀ ਇੱਥੇ ਪੋਚੇ ਲਗਾ ਕੇ ਉਸ ਤੋਂ ਬਾਅਦ ਮੈਂ ਸਬਜ਼ੀ ਬਣਾਉਣੀ ਆ ਹਾਲੇ। ਉਸ ਤੋਂ ਬਾਅਦ ਮੈਂ ਬਣਾਉਂਗੀ ਸਬਜ਼ੀ ਅਤੇ ਮੈਂ ਨਾਲ ਹੀ ਰੋਟੀ ਬਣਾ ਲੂੰਗੀ, ਸਬਜ਼ੀ ਬਣਾ ਲੂੰਗੀ ਅਤੇ ਨਾਲ ਹੀ ਰੋਟੀ ਬਣਾ ਲੂੰਗੀ। ਰੋਟੀ ਬਣਾ ਕੇ ਰੱਖ ਕੇ ਫਿਰ ਨਹਾ ਕੇ ਫਿਰ ਸਾਰੇ ਜਾਣੇ ਜਦ ਤੱਕ ਨਹਾ ਲੈਣਗੇ, ਅਤੇ ਨਹਾ ਕੇ ਬਸ ਫਿਰ ਮੈਂ ਕੱਪੜੇ ਮਸ਼ੀਨ 'ਚੋਂ ਕੱਢ ਕੇ ਅਤੇ ਫਿਰ ਮੈਂ ਖੁਦ ਨਹਾ ਕੇ ਫਿਰ ਬਾਅਦ ਵਿੱਚ ਆਰਾਮਦਾਰੀ ਨਾਲ ਬੈਠ ਕੇ ਆਪਾਂ ਰੋਟੀ ਖਾਵਾਂਗੇ। ਅਤੇ ਕਿਉਂਕਿ ਜਿੰਨਾ ਟਾਈਮ ਕੰਮ ਪਿਆ ਹੁੰਦਾ, ਉਨਾ ਟਾਈਮ ਤਾਂ ਰੋਟੀ ਖਾਣ ਨੂੰ ਵੀ ਬਿਲਕੁਲ ਵੀ ਦਿਲ ਨਹੀਂ ਕਰਦਾ। ਇੱਕ ਤਾਂ ਗਰਮੀ ਕਰਕੇ ਵੈਸੇ ਹੀ ਭੁੱਖ ਨਹੀਂ ਲੱਗਦੀ, ਅਤੇ ਇੱਕ ਜਦੋਂ ਕੰਮ ਪਿਆ ਹੋਵੇ ਤਾਂ ਫਿਰ ਇਸ ਤਰ੍ਹਾਂ ਤਾਂ ਬਿਲਕੁਲ ਵੀ ਮਨ ਨਹੀਂ ਕਰਦਾ ਮੇਰਾ ਤਾਂ ਰੋਟੀ ਖਾਣ ਨੂੰ। ਅਤੇ ਹੁਣ ਇਸ ਕਰਕੇ ਅਸੀਂ ਸਾਰੇ ਜਾਣੇ ਇਕੱਠੇ ਬੈਠ ਕੇ ਖਾ ਲੈਂਦੇ ਹਾਂ। ਸਾਰੇ ਕਿ ਅਸੀਂ ਬਾਹਲੇ ਜ਼ਿਆਦਾ ਤਾਂ ਹੈ ਨਹੀਂ ਗੇ ਜੀ, ਤਿੰਨ ਜਾਣੇ ਆ, ਅਤੇ ਤਿੰਨੋਂ ਅਸੀਂ ਇਕੱਠੇ ਬੈਠ ਕੇ ਰੋਟੀ ਖਾ ਲੈਂਦੇ ਹਾਂ। ਅਤੇ ਬਸ ਨੂਰ ਵੀ ਮੈਨੂੰ ਲੱਗਦਾ ਸ਼ਾਇਦ ਨਹਾ ਰਿਹਾ ਹੋਣਾ ਹੁਣ।
ਤੇ ਉਹਦੇ ਡੈਡੀ ਵੀ ਖੇਤੋਂ ਆ ਗਏ ਸੀ, ਹਾਂਜੀ, ਤੇ ਉਹ ਮੈਨੂੰ ਲੱਗਦਾ, ਹਾਂਜੀ, ਦੋਨੇ ਨਹਾ ਰਹੇ ਸੀਗੇ ਇੱਥੇ। ਤੇ ਮੈਨੂੰ ਐਂ ਸੀ, ਮੈਂ ਕਿਹਾ ਮੈਂ ਜਿੰਨਾ ਟਾਈਮ ਉਹ ਨਹਾ ਰਿਹਾ ਤੇ ਜਲਦੀ ਜਲਦੀ ਸਬਜ਼ੀ ਬਣਾ ਕੇ ਤੇ ਰੋਟੀ ਬਣਾ ਕੇ ਤੇ ਜਿੱਦਾਂ ਕਿ ਰਸੋਈ ਸਾਫ਼ ਕਰਦੇ ਹਾਂ, ਗੈਸ ਵਗੈਰਾ ਹੋ ਗਿਆ। ਵੈਸੇ ਤਾਂ ਮੈਂ ਇੱਕ ਵਾਰੀ ਜਦੋਂ ਸੁਬਾਹ ਹੈ ਨਾ ਝਾੜੂ ਵਗੈਰਾ ਲਾਉਣੀ ਆ, ਝਾੜੂ ਲਾ ਕੇ ਪੋਚਾ ਲਾ ਦਿੰਦੀ ਹਾਂ ਇੱਧਰ, ਜਿਵੇਂ ਉੱਧਰ ਪੋਚੇ ਲਾਏ ਸੀ ਤਾਂ ਰਸੋਈ 'ਚ ਵੀ ਪੋਚਾ ਲਾਤਾ ਸੀਗਾ। ਪਰ ਹੁਣ ਮੈਂ ਇੱਥੇ ਹੁਣ ਖਾਣਾ ਬਣਾ ਕੇ ਉਸ ਤੋਂ ਬਾਅਦ ਫੇਰ ਇਹਦੀ ਸਫਾਈ ਕਰ ਦੂੰਗੀ ਚੰਗੀ ਤਰ੍ਹਾਂ, ਰਸੋਈ ਦੀ ਸਲੈਬ ਵਗੈਰਾ ਸਾਫ਼ ਹੋ ਜੂਗੀ ਤੇ ਗੈਸ ਵਗੈਰਾ ਹੈ ਨਾ ਮੈਂ ਚੰਗੀ ਤਰ੍ਹਾਂ ਸਾਫ਼ ਕਰ ਦੂੰਗੀ। ਸਾਫ਼ ਕਰਕੇ ਵੀ ਤੇ ਫਿਰ ਨਹਾ ਕੇ ਬਾਅਦ 'ਚ ਖਾਣਾ ਖਾਵਾਂਗੇ ਆਪਾਂ।
ਹਾਂਜੀ, ਲਓ ਜੀ, ਹੁਣ ਮੈਂ ਇੱਥੇ ਸਬਜ਼ੀ ਜਿਹੜੀ ਆ ਸਬਜ਼ੀ ਬਣਾ ਰਹੀ ਸੀਗੀ ਭਿੰਡੀਆਂ ਦੀ, ਤੇ ਇੱਕ ਸਾਈਡ ਮੈਂ ਸਬਜ਼ੀ ਨੂੰ ਤੜਕਾ ਲਾ ਦਿੰਦੀ ਹਾਂ ਤੇ ਇੱਕ ਸਾਈਡ ਮੈਂ ਰੋਟੀ ਬਣਾ ਲੈਂਦੀ ਹਾਂ। ਤੇ ਇੱਥੇ ਤੇਲ ਜਿਹੜਾ ਗਰਮ ਹੋ ਚੁੱਕਿਆ ਸੀਗਾ ਤੇ ਮੈਂ ਹੁਣ ਪਾ ਦਿੱਤਾ ਸੀ ਉਹਦੇ ਵਿੱਚ ਜੀਰਾ। ਤੇ ਜੀਰਾ ਪਾਉਣ ਤੋਂ ਬਾਅਦ ਫਿਰ ਆਪਾਂ ਉਹਦੇ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ ਨਮਕ ਪਾ ਕੇ। ਤੇ ਜਦੋਂ ਪਿਆਜ਼ ਥੋੜ੍ਹਾ ਜਿਹਾ ਭੁੱਜ ਕੇ ਸੌਫਟ ਜਿਹੇ ਹੋ ਗਏ, ਫਿਰ ਉਸ ਤੋਂ ਬਾਅਦ ਫਿਰ ਆਪਾਂ ਵਿੱਚ ਪਾ ਦਾਂਗੇ ਭਿੰਡੀਆਂ। ਤੇ ਭਿੰਡੀਆਂ ਪਾਉਣ ਤੋਂ ਬਾਅਦ ਫਿਰ ਮੈਂ ਆਪਣਾ ਦੂਸਰੀ ਸਾਈਡ ਰੋਟੀ ਬਣਾ ਲੂੰਗੀ, ਇੱਕ ਸਾਈਡ ਮੇਰੀ ਸਬਜ਼ੀ ਬਣੀ ਜਾਊਗੀ। ਸਬਜ਼ੀ ਥੋੜ੍ਹੀ ਜਿਹੀ ਹੋਈ ਬਣਾਉਣੀ ਸੀਗੀ, ਕਿਉਂਕਿ ਇਹ ਭਿੰਡੀਆਂ ਜਿਹੜੀਆਂ ਕੱਲ੍ਹ ਲਿੱਤੀਆਂ ਸੀਗੀਆਂ ਮੈਂ ਸ਼ਾਮ ਨੂੰ ਵੀ ਥੋੜ੍ਹੀਆਂ ਜਿਹੀਆਂ ਸ਼ਾਮ ਨੂੰ ਬਣਾ ਲਈਆਂ ਸੀਗੀਆਂ ਤੇ ਕੁਛ ਹੁਣ ਬਣਾ ਲਈਆਂ ਬਸ। ਸ਼ਾਮ ਨੂੰ ਦੇਖਾਂਗੇ ਫਿਰ ਆਪਾਂ। ਸ਼ਾਮ ਨੂੰ ਵੀ ਮੈਂ ਥੋੜ੍ਹੀਆਂ ਜਿਹੀਆਂ ਉਨੀਆਂ ਕੁ ਹੀ ਬਣਾਈਆਂ ਸੀਗੀਆਂ, ਕਿਉਂਕਿ ਸ਼ਾਮ ਨੂੰ ਮੈਂ ਲੇਟ ਹੋ ਗਈ ਸੀ। ਫਿਰ ਮੈਨੂੰ ਐਂ ਸੀ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਸੁਬਾਹ ਦੀ ਸੁਬਾਹ ਬਣਾ ਲੂੰਗੀ। ਤੇ ਇਸ ਕਰਕੇ ਫਿਰ ਮੈਂ ਹੁਣ ਜਿਹੜੀਆਂ ਬਚੀਆਂ ਸੀ ਉਹ ਹੁਣ ਬਣਾ ਲਈਆਂ ਤੇ ਸ਼ਾਮ ਨੂੰ ਦੇਖਦੇ ਹਾਂ, ਫਿਰ ਸ਼ਾਮ ਨੂੰ ਆਪਾਂ ਕੋਈ ਹੋਰ ਸਬਜ਼ੀ ਬਣਾ ਲਾਂਗੇ। ਤੇ ਚਲੋ ਜੀ, ਹੁਣ ਮੈਂ ਇੱਥੇ ਬਣਾ ਲਾਂ ਰੋਟੀ, ਤੇ ਰੋਟੀ ਬਣਾਉਣ ਤੋਂ ਬਾਅਦ ਫਿਰ ਆਪਾਂ ਰਸੋਈ ਦੀ ਕਰ ਦਿਆਂਗੇ ਸਫਾਈ। ਤੇ ਹਾਂਜੀ, ਬਾਕੀ ਨਾ ਮੈਨੂੰ ਕਮੈਂਟ ਆਏ ਸੀਗੇ ਕਿ ਮਿਲਕਿੰਗ ਵੀਡੀਓ ਦਾ। ਤੇ ਹਾਂਜੀ, ਮੈਂ ਨਾ ਮਿਲਕਿੰਗ ਵੀਡੀਓ ਜਿਹੜੀ ਹੈਗੀ ਆ, ਤੁਸੀਂ ਹੋਰ ਦੂਸਰੀਆਂ ਜਿਹੜੀਆਂ ਯਾਨੀ ਕਿ ਤੁਸੀਂ ਵੀਡੀਓ ਜਿਹੜੀ ਉਹ ਕੀਤੀ ਆ, ਜਿਹਦੇ ਵਿੱਚ ਮੈਂ ਵੀਡੀਓ ਜਿਹੜੀ ਪਾਈ ਸੀ ਕਿ ਮੱਝ ਸੇਲ ਕਰਨੀ ਆ, ਤੇ ਉਹ ਜਿਹੜੀ ਮੱਝ ਦੀ ਮਿਲਕਿੰਗ ਵੀਡੀਓ ਆ ਉਸੇ ਵੀਡੀਓ ਦੇ ਵਿੱਚ ਹੈਗੀ ਆ। ਤੁਸੀਂ ਵੀਡੀਓ ਪੂਰਾ ਜ਼ਰੂਰ ਦੇਖ ਲਿਆ ਕਰੋ ਜੀ। ਤੇ ਬਾਕੀ ਕੋਈ ਗੱਲ ਨਹੀਂ, ਆਪਾਂ ਦੁਬਾਰਾ ਤੁਹਾਡੇ ਨਾਲ ਫਿਰ ਤੋਂ ਸ਼ੇਅਰ ਕਰ ਦਿਆਂਗੇ ਵੀਡੀਓ।
ਤੇ ਚਲੋ ਠੀਕ ਆ ਜੀ, ਹੁਣ ਆਪਾਂ ਅੱਜ ਦੀ ਵੀਡੀਓ ਦਾ ਕਰਦੇ ਹਾਂ ਐਂਡ, ਕਿਉਂਕਿ ਤਕਰੀਬਨ ਬਸ ਇੱਥੇ ਮੇਰੀ ਰੋਟੀ ਬਣ ਚੁੱਕੀ ਆ ਤੇ ਹੁਣ ਤਾਂ ਮੈਂ ਬਸ ਕਿਚਨ ਦੀ ਸਫਾਈ ਕਰੂੰਗੀ। ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਆ ਕਰੋ ਜੀ, ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਵੀ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ। ਕਿੱਦਾਂ ਦੀਆਂ ਵੀਡੀਓ ਜਿਹੜੀਆਂ ਤੁਹਾਨੂੰ ਪਸੰਦ ਨੇ, ਆਪਾਂ ਉੱਦਾਂ ਦੀਆਂ ਵੀਡੀਓ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਤੁਸੀਂ ਚਾਹੋ ਕਿ ਡੇਲੀ ਵੀਡੀਓ, ਤਾਂ ਆਪਾਂ ਡੇਲੀ ਵੀਡੀਓ ਅਪਲੋਡ ਕਰਿਆ ਕਰਾਂਗੇ, ਉਹ ਵੀ ਮੈਨੂੰ ਕਮੈਂਟ ਕਰਕੇ ਦੱਸਣਾ ਤੁਸੀਂ। ਤੇ ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਨਾਲ। ਅੱਜ ਲਈ ਬਸ ਇੰਨਾ ਕੁ। Sat sri akal ਜੀ ਸਾਰਿਆਂ ਨੂੰ, ਬਾਏ।